ਦਰਅਸਲ ਬਠਿੰਡਾ ਚੰਡੀਗੜ੍ਹ ਹਾਈਵੇ ਤੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉੱਡੀਆਂ ਨੇ। ਤਪਾ ਤੋਂ ਹੰਡਿਆਇਆ ਤੱਕ ਮੋਟਰਸਾਈਕਲ ਸਵਾਰ ਦੇ ਵੱਲੋਂ ਸਟੰਟ ਕੀਤੇ ਗਏ ਹੈ। ਕਿਤੇ ਸਪਾਈਡਰਮੈਨ ਬਣਿਆ ਹੋਇਆ ਤੇ ਕਿਤੇ ਲੇਟ ਗਿਆ, ਕਿਤੇ ਭੰਗੜਾ ਪਾਉਣ ਲੱਗਿਆ। ਸੋਸ਼ਲ ਮੀਡੀਆ ਤੇ ਇਹ ਵੀਡੀਓ ਜੋ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਵੇਖੋ ਜ਼ਰਾ ਕਿਸ ਤਰੀਕੇ ਨਾਲ ਇਹ ਨੌਜਵਾਨ ਜੋ ਕਿ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ। ਕਈ ਕਿਲੋਮੀਟਰ ਤੱਕ ਜੋ ਹੱਥ ਛੱਡ ਕੇ ਇਹ ਮੋਟਰਸਾਈਕਲ ਚਲਾਉਂਦਾ ਰਿਹਾ। ਰਾਤ ਦੇ ਹਨੇਰੇ ਦੇ ਵਿੱਚ ਕੋਈ ਨਾ ਕੋਈ ਵੱਡਾ ਹਾਦਸਾ ਜ਼ਰੂਰ ਵਾਪਰ ਸਕਦਾ ਸੀ। ਤਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
ਲੇਟ ਕੇ ਜਾਂਦਾ।
ਸੋਸ਼ਲ ਮੀਡੀਆ ਤੇ ਇਹ ਸਟੰਟ ਜੋ ਕਿ ਬਹੁਤ ਵਾਇਰਲ ਹੋ ਰਿਹਾ ਹੈ। ਹਾਲਾਂਕਿ ਰਾਤ ਦੇ ਹਨੇਰੇ ਦੇ ਵਿੱਚ ਕੋਈ ਨਾ ਕੋਈ ਵੱਡਾ ਹਾਦਸਾ ਜ਼ਰੂਰ ਹੋ ਸਕਦਾ ਸੀ। ਹਾਈਵੇ ਤੇ ਟ੍ਰੈਫਿਕ ਨਿਯਮਾਂ ਦੀਆਂ ਜੋ ਰੱਜ ਕੇ ਧੱਜੀਆਂ ਇਸ ਸ਼ਖਸ ਦੇ ਵੱਲੋਂ ਉਡਾਈਆਂ ਗਈਆਂ ਨੇ। ਕਈ ਕਿਲੋਮੀਟਰ ਤੱਕ ਹੱਥ ਛੱਡ ਕੇ ਇਹ ਮੋਟਰਸਾਈਕਲ ਚਲਾਉਂਦਾ ਰਿਹਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਤਪਾ ਤੋਂ ਹੰਡਿਆਇਆ ਤੱਕ ਮੋਟਰਸਾਈਕਲ ਸਵਾਰ ਦੇ ਵੱਲੋਂ ਇਹ ਸਟੰਟਬਾਜ਼ੀ ਕੀਤੀ ਗਈ, ਜੋ ਕਿ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਸੀ।
ਬੁਲਾਵਾਂ ਤਾਂ ਫੋਟੋ ਕਰਾਵਾਂ। ਸਿੱਧਾ ਜਾਊਗਾ ਇਹ।
ਬਸ ਬਸ।
ਤਾਂ ਤਪਾ ਤੋਂ ਹੰਡਿਆਇਆ ਤੱਕ ਮੋਟਰਸਾਈਕਲ ਸਵਾਰ ਦੇ ਵੱਲੋਂ ਇਹ ਸਟੰਟ ਕੀਤੇ ਗਏ।
ਲੇਟ ਕੇ ਜਾਂਦਾ।
ਇਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਸਟੰਟਬਾਜ਼ੀ ਕਰਦਾ ਇਹ ਸ਼ਖਸ ਕੋਈ ਨਾ ਕੋਈ ਵੱਡਾ ਹਾਦਸੇ ਦਾ ਕਾਰਨ ਬਣ ਸਕਦਾ ਸੀ। ਤਪਾ ਤੋਂ ਹੰਡਿਆਇਆ ਤੱਕ ਮੋਟਰਸਾਈਕਲ ਸਵਾਰ ਦੇ ਵੱਲੋਂ ਇਹ ਸਟੰਟ ਕੀਤੇ ਗਏ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਜੋ ਕਿ ਖੂਬ ਵਾਇਰਲ ਹੋ ਰਹੀ ਹੈ। ਹਾਲਾਂਕਿ ਕਿਤੇ ਸਪਾਈਡਰਮੈਨ ਬਣਿਆ ਤੇ ਕਿਤੇ ਜੋ ਇਹ ਲੇਟ ਕੇ ਮੋਟਰਸਾਈਕਲ ਚਲਾਉਂਦਾ ਨਜ਼ਰ ਆਇਆ, ਕਿਤੇ ਭੰਗੜਾ ਪਾਉਂਦਾ ਨਜ਼ਰ ਆਇਆ।
ਬੁਲਾਵਾਂ ਤਾਂ ਫੋਟੋ ਕਰਾਵਾਂ।
ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਪ੍ਰਤੀਕਰਮ ਦਿੱਤੇ ਜਾ ਰਹੇ ਨੇ ਤੇ ਉੱਥੇ ਰਾਤ ਦੇ ਹਨੇਰੇ ਦੇ ਵਿੱਚ ਇਸ ਦੇ ਵੱਲੋਂ ਇਹ ਸਟੰਟਬਾਜ਼ੀ ਕੀਤੀ ਗਈ ਹੈ। ਹਾਲਾਂਕਿ ਇਹ ਕੋਈ ਜੋ ਅਧਖੜ ਉਮਰ ਦਾ ਵਿਅਕਤੀ ਨਜ਼ਰ ਆ ਰਿਹਾ ਹੈ, ਕਈ ਕਿਲੋਮੀਟਰ ਤੱਕ ਹੱਥ ਛੱਡ ਕੇ ਮੋਟਰਸਾਈਕਲ ਚਲਾਉਂਦਾ ਰਿਹਾ। ਤਾਂ ਇਹ ਜੋ ਵੀਡੀਓ ਕੈਮਰੇ ਦੇ ਵਿੱਚ ਕੈਦ ਹੋਈ ਹੈ, ਹੁਣ ਸੋਸ਼ਲ ਮੀਡੀਆ ਤੇ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬਠਿੰਡਾ ਚੰਡੀਗੜ੍ਹ ਹਾਈਵੇ ਦੇ ਟ੍ਰੈਫਿਕ ਨਿਯਮਾਂ ਦੀਆਂ ਜੋ ਰੱਜ ਕੇ ਧੱਜੀਆਂ ਉੱਠੀਆਂ ਨੇ। ਤਪਾ ਤੋਂ ਹੰਡਿਆਇਆ ਤੱਕ ਮੋਟਰਸਾਈਕਲ ਸਵਾਰ ਦੇ ਵੱਲੋਂ ਇਹ ਸਟੰਟਬਾਜ਼ੀ ਕੀਤੀ ਗਈ ਹੈ। ਹਾਲਾਂਕਿ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਜ਼ਰੂਰ ਵਾਪਰ ਸਕਦਾ ਸੀ। ਕਿਤੇ ਸਪਾਈਡਰਮੈਨ ਬਣਿਆ ਇਹ ਸ਼ਖਸ ਨਜ਼ਰ ਆ ਰਿਹਾ ਹੈ, ਕਿਤੇ ਲੇਟ ਗਿਆ ਤੇ ਕਿਤੇ ਜੋ ਇਹ ਸ਼ਖਸ ਭੰਗੜਾ ਪਾਉਂਦਾ ਨਜ਼ਰ ਆ ਰਿਹਾ ਹੈ। ਸੋਸ਼ਲ ਮੀਡੀਆ ਤੇ ਇਸ ਦੀ ਜੋ ਵੀਡੀਓ ਹੈ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਵੱਖ-ਵੱਖ ਤਰੀਕੇ ਦੇ ਪ੍ਰਤੀਕਰਮ ਇਸ ਦੀ ਵੀਡੀਓ ਤੇ ਆ ਰਹੇ ਨੇ। ਅਧਖੜ ਉਮਰ ਦਾ ਇਹ ਵਿਅਕਤੀ ਜਿਸ ਦੇ ਵੱਲੋਂ ਮੋਟਰਸਾਈਕਲ ਤੇ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਰਾਤ ਦੇ ਹਨੇਰੇ ਦੇ ਵੇਲੇ ਜਿਸ ਦੇ ਵੱਲੋਂ ਸਟੰਟ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਦੀ ਇਹ ਸਟੰਟਬਾਜ਼ੀ ਕਿਸੇ ਨਾ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਸੀ। ਤਾਂ ਬਠਿੰਡਾ ਚੰਡੀਗੜ੍ਹ ਹਾਈਵੇ ਤੇ ਜੋ ਇਸ ਦੇ ਵੱਲੋਂ, ਇਸ ਸ਼ਖਸ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀਆਂ ਜੰਮ ਕੇ ਧੱਜੀਆਂ ਉਡਾਈਆਂ ਗਈਆਂ ਨੇ। ਹਾਲਾਂਕਿ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਹੁਣ ਵਾਇਰਲ ਹੋ ਰਹੀ ਹੈ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਆਸ਼ੀਸ਼ ਸਾਡੇ ਨਾਲ ਬਰਨਾਲਾ ਤੋਂ ਜੁੜ ਚੁੱਕੇ ਨੇ। ਆਸ਼ੀਸ਼, ਕੀ ਕੁਝ ਅਹਿਮ ਅਪਡੇਟ ਆ ਰਿਹਾ? ਹਾਲਾਂਕਿ ਇਸ ਸ਼ਖਸ ਦੀ ਉਮਰ ਅਧਖੜ ਨਜ਼ਰ ਆ ਰਹੀ ਹੈ ਜੋ ਇਸ ਦੇ ਵੱਲੋਂ ਸਟੰਟਬਾਜ਼ੀ ਕੀਤੀ ਗਈ ਰਾਤ ਦੇ ਹਨੇਰੇ ਦੇ ਵਿੱਚ, ਜੋ ਇਹ ਇੱਕ ਤਰੀਕੇ ਨਾਲ ਕਰਤੱਬ ਕਰਦਾ ਨਜ਼ਰ ਆ ਰਿਹਾ ਹੈ। ਕੀ ਕੁਝ ਅਪਡੇਟ ਹੈ, ਕਿਸ ਤਰੀਕੇ ਨਾਲ ਪੁਲਿਸ ਹੁਣ ਪੂਰੇ ਮਾਮਲੇ ਤੇ ਕਾਰਵਾਈ ਕਰ ਰਹੀ ਹੈ?
ਜੀ, ਮੈਂ ਦੱਸਣਾ ਚਾਹੂੰਗਾ, ਬਰਨਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇਹ ਤਪਾ ਮੰਡੀ ਨੂੰ ਇਹ ਮੋਟਰਸਾਈਕਲ ਆ ਰਿਹਾ ਤੇ ਦੇਖਣ ਨੂੰ ਮਿਲ ਰਿਹਾ ਕਿ ਇਹ ਇੱਕ ਬਜ਼ੁਰਗ ਵੀ ਨਹੀਂ ਕਹਿ ਸਕਦੇ ਕਿ ਐਸਾ ਇਨਸਾਨ ਵਿਅਕਤੀ ਜਿਹੜਾ ਸਟੰਟ ਕਰਦਾ ਦੇਖਣ ਨੂੰ ਮਿਲ ਰਿਹਾ, ਕਦੀ ਮੋਟਰਸਾਈਕਲ ਤੇ ਸਿੱਧੇ ਲੇਟਦੇ, ਕਦੀ ਪੁੱਠੇ ਲੇਟਦੇ, ਕਦੀ ਭੰਗੜਾ ਪਾਉਂਦਾ। ਤੇ ਜਿਸ ਤਰ੍ਹਾਂ ਇਹਦੀ ਵੀਡੀਓ ਦੇਖਣ ਨੂੰ ਮਿਲ ਰਹੀ ਹੈ, ਕਈ ਆਵਾਜਾਈ ਬਹੁਤ ਦੇਖਣ ਨੂੰ ਮਿਲ ਰਹੀ ਹੈ, ਕਈ ਜਿਵੇਂ ਸੜਕਾਂ ਤੇ ਗੱਡੀਆਂ ਦਾ ਟ੍ਰੈਫਿਕ ਬਹੁਤ ਦੇਖਣ ਨੂੰ ਮਿਲ ਰਿਹਾ ਤੇ ਫਿਰ ਵੀ ਸਟੰਟ ਕਰਦਾ ਜਾ ਰਿਹਾ। ਤੇ ਲਗਾਤਾਰ ਜ਼ਰੂਰ ਇੱਕ ਚਿੰਤਾ ਦਾ ਕਾਰਨ ਹੁੰਦਾ ਕਿ ਜਦੋਂ ਐਸਾ ਵਿਅਕਤੀ ਕੋਈ ਰਾਤ ਦੇ ਹਨੇਰੇ 'ਚ, ਕਿਉਂਕਿ ਅੱਜ ਕੱਲ੍ਹ ਜਿਹੜੇ ਜ਼ਿਆਦਾਤਰ ਐਕਸੀਡੈਂਟ ਅਵਾਰਾ ਜਾਨਵਰ ਜਾਂ ਕੋਈ ਵੀ ਕਿਸੇ ਐਕਸੀਡੈਂਟ ਦਾ ਕਾਰਨ ਵੀ ਬਣ ਸਕਦਾ ਹੈ, ਜਾਂ ਇਹਦੀ ਡਿੱਗਣ ਦੇ ਕਾਰਨ ਕਿਸੇ ਹੋਰ ਦਾ ਨੁਕਸਾਨ ਵੀ ਹੋ ਸਕਦਾ ਹੈ। ਪਰ ਦੇਖਣ ਨੂੰ ਮਿਲ ਰਿਹਾ ਕਿ ਜਿਸ ਤਰ੍ਹਾਂ ਇਹ ਸਟੰਟ ਕਰਦਾ ਜਾ ਰਿਹਾ ਸੀ, ਇਹ ਦੱਸਣ ਦਾ ਮਤਲਬ ਲੋਕਾਂ ਦਾ ਕਿ ਇਹ ਅੱਗੇ ਤੱਕ ਬਹੁਤ ਦੂਰ ਤੱਕ ਸਟੰਟ ਕਰਦਾ ਗਿਆ। ਪਰ ਇਹ ਇੱਕ ਜ਼ਰੂਰ ਇੱਕ ਚਿੰਤਾ ਦਾ ਕਾਰਨ ਹੈ ਕਿ ਇਸ ਤਰ੍ਹਾਂ ਨੈਸ਼ਨਲ ਹਾਈਵੇ ਤੇ ਸਟੰਟ ਕਰਨਾ। ਜੀ।
ਤਾਂ ਬਿਲਕੁਲ ਆਸ਼ੀਸ਼, ਖਾਸ ਤੌਰ ਤੇ ਵੇਖਿਆ ਜਾਵੇ ਤਾਂ ਜਿਸ ਹਿਸਾਬ ਦੇ ਨਾਲ ਇਸ ਦੇ ਵੱਲੋਂ ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਜ਼ਾਹਿਰ ਜਿਹੀ ਗੱਲ ਹੈ ਕਿ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਸੀ ਜਾਂ ਫਿਰ ਇਹ ਸ਼ਖਸ ਕਿਸੇ ਦਾ ਧਿਆਨ ਭਟਕਾ ਸਕਦਾ ਸੀ। ਤਾਂ ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਹਾਲਾਂਕਿ ਕੋਈ ਟ੍ਰੈਫਿਕ ਪੁਲਿਸ ਦੇ ਵੱਲੋਂ ਕੋਈ ਅਧਿਕਾਰਿਕ ਬਿਆਨ ਦਿੱਤਾ ਗਿਆ, ਕਿਸ ਤਰੀਕੇ ਦੀ ਕਾਰਵਾਈ ਦੇ ਵਿੱਚ ਪੁਲਿਸ ਜੁਟ ਰਹੀ ਹੈ ਜਾਂ ਫਿਰ ਕਿਸ ਤਰੀਕੇ ਨਾਲ ਇਸ ਮੋਟਰਸਾਈਕਲ ਦਾ ਨੰਬਰ ਟਰੇਸ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ?
ਜੀ, ਹਜੇ ਤੱਕ ਇਹ ਖਬਰ ਚੱਲਣ ਦੇ ਬਾਅਦ ਪੁਲਿਸ ਕਿਉਂਕਿ ਜੋ ਆਪਾਂ ਚੈਨਲ ਤੇ ਚਲਾਈ ਹੈ ਤੇ ਉਸ ਤੋਂ ਬਾਅਦ ਜ਼ਰੂਰ ਅਧਿਕਾਰੀ ਵੀ ਦੇਖ ਰਹੇ ਨੇ ਤੇ ਹੁਣ ਜ਼ਰੂਰ ਪੁਲਿਸ ਨਾਲ ਪੁੱਛਿਆ ਜਾਊਗਾ ਕਿ ਇਹ ਕੋਈ ਬਣਦੀ ਕਾਰਵਾਈ। ਪਰ ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਮੋਟਰਸਾਈਕਲ ਨੈਸ਼ਨਲ ਹਾਈਵੇ ਤੋਂ ਹੋਰ ਡਿਸਟ੍ਰਿਕਟ ਤੋਂ ਆ ਰਿਹਾ ਸੀ, ਅੱਗੇ ਹੀ ਜਾ ਰਿਹਾ ਸੀ, ਪਰ ਜਿਸ ਤਰ੍ਹਾਂ ਇਹ ਕਰਦਾ ਮਤਲਬ ਕਿ ਦੇਖਣਾ ਕਿ ਸਟੰਟ ਕਰਦਾ ਜਾ ਰਿਹਾ ਤੇ ਆਵਾਜਾਈ ਗੱਡੀਆਂ ਦੀ ਟ੍ਰੈਫਿਕ ਹੈ ਤੇ ਕਈ ਹਾਦਸਿਆਂ ਦਾ ਕਾਰਨ ਬਣਦਾ। ਪਰ ਮੈਂ ਦੇਖਣ ਨੂੰ ਹੈ ਕਿ ਇਹਦੀ ਖਤਰਨਾਕ, ਜਿਵੇਂ ਮੋਟਰਸਾਈਕਲ ਚੱਲਦੇ ਮੋਟਰਸਾਈਕਲ ਤੇ ਲੇਟਣਾ ਤੇ ਚੱਲਦੇ ਮੋਟਰਸਾਈਕਲ ਤੇ ਖੜੇ ਹੋ ਕੇ ਮੋਟਰਸਾਈਕਲ ਚਲਾਉਣਾ, ਉਹ ਵੀ ਰਾਤ ਦੇ ਹਨੇਰੇ 'ਚ, ਕਿਉਂਕਿ ਗੱਡੀਆਂ ਦੀ ਆਵਾਜਾਈ ਅੱਜ ਕੱਲ੍ਹ ਲਾਈਟਾਂ ਵੀ ਪੈ ਰਹੀ ਹੈ ਤੇ ਧੁੰਦ ਜਿਹੜੇ ਧੂਏ ਹੋ ਰਹੇ, ਉਸੇ ਕਾਰਨ ਵੀ ਇੱਕ ਹਾਦਸਾ ਦਾ ਕਾਰਨ ਬਣ ਸਕਦਾ ਜੀ।
ਜੀ ਬਿਲਕੁਲ, ਤਾਂ ਬਿਲਕੁਲ ਆਸ਼ੀਸ਼, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਾਲਾਂਕਿ ਤਪਾ ਤੋਂ ਹੰਡਿਆਇਆ ਹੈ ਨੈਸ਼ਨਲ ਹਾਈਵੇ, ਜੋ ਕਿ ਕਾਫੀ ਬਿਜ਼ੀ ਰੋਡ ਮੰਨਿਆ ਜਾਂਦਾ ਹੈ, ਤਾਂ ਉੱਥੇ ਇਸ ਸ਼ਖਸ ਦੇ ਵੱਲੋਂ ਜੋ ਸਟੰਟਬਾਜ਼ੀ ਕੀਤੀ ਗਈ ਹੈ, ਕੋਈ ਨਾ ਕੋਈ ਵੱਡਾ ਹਾਦਸਾ ਜ਼ਰੂਰ ਵਾਪਰ ਸਕਦਾ ਸੀ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਾਂ ਪੂਰੇ ਮਾਮਲੇ ਦੇ ਵਿੱਚ ਹੁਣ ਟ੍ਰੈਫਿਕ ਪੁਲਿਸ ਦੇ ਵੱਲੋਂ ਕਾਰਵਾਈ ਕਰਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਅਜਿਹੇ ਸਟੰਟਬਾਜ਼ ਕਿਸੇ ਨਾ ਕਿਸੇ ਵੱਡੇ ਹਾਦਸੇ ਦਾ ਕਾਰਨ ਜ਼ਰੂਰ ਬਣ ਸਕਦੇ ਨੇ।